ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਜੇਕਰ ਤੁਸੀਂ ਲੱਭਣਾ ਚਾਹੁੰਦੇ ਹੋ ਤਾਂ ਖੁਦ ਨੂੰ ਲੱਭੋ, ਕਿਉਂਕਿ ਦੁਨੀਆ ਵਿੱਚ ਬਾਕੀ ਸਭ ਤਾਂ ਗੂਗਲ 'ਤੇ ਮਿਲ ਹੀ ਜਾਂਦਾ ਹੈ। ਇੱਕ ਛੋਟੀ ਜਿਹੀ ਕਹਾਣੀ ਇੱਕ ਭਿਖਾਰੀ ਦੀ, ਜੋ ਇੱਕ ਛੋਟੇ ਜਿਹੇ ਕਸਬੇ ਵਿੱਚ ਰੇਲਵੇ ਸਟੇਸ਼ਨ ਦੇ ਬਾਹਰ ਫੁੱਟਪਾਥ 'ਤੇ ਬੈਠ ਕੇ ਭੀਖ ਮੰਗਦਾ ਸੀ। ਉਸ ਦੇ ਕੋਲ ਇੱਕ ਪੁਰਾਣਾ ਜਿਹਾ ਕਟੋਰਾ ਹੁੰਦਾ ਸੀ ਅਤੇ ਉਸ ਵਿੱਚ ਕੁਝ 4-5 ਸਿੱਕੇ ਰੱਖ ਲੈਂਦਾ ਸੀ ਅਤੇ ਉਹਨਾਂ ਨੂੰ ਖੜਕਾਉਂਦਾ ਸੀ, ਆਵਾਜ਼ ਕਰਦਾ ਸੀ, ਲੋਕ ਆਕਰਸ਼ਿਤ ਹੁੰਦੇ ਸਨ, ਨਾਲ ਗਾਣਾ ਗਾਉਂਦਾ ਸੀ ਕਿ ਤੂੰ ਗਰੀਬਾਂ ਦੀ ਸੁਣ, ਉਹ ਤੇਰੀ ਸੁਣੇਗਾ, ਤੂੰ 10 ਰੁਪਏ ਦੇਵੇਂਗਾ, ਉਹ 1 ਲੱਖ ਦੇਵੇਗਾ। ਅਤੇ ਇੱਕ ਦੋ ਲੋਕ ਜਿਨ੍ਹਾਂ ਦਾ ਧਿਆਨ ਆਕਰਸ਼ਿਤ ਹੋ ਜਾਂਦਾ ਸੀ ਜਾਂ ਜਿਨ੍ਹਾਂ ਨੂੰ ਦਇਆ ਆ ਜਾਂਦੀ ਸੀ, ਉਹ ਸਿੱਕੇ ਦੇ ਕੇ ਲੰਘ ਜਾਂਦੇ ਸਨ। ਇਹ ਉਸ ਦਾ ਰੋਜ਼ ਦਾ ਕੰਮ ਸੀ। ਉਸ ਕਸਬੇ ਦੇ ਲੋਕ ਕਹਿੰਦੇ ਸਨ ਕਿ ਇਸ ਭਿਖਾਰੀ ਦੇ ਜੋ ਪੁਰਖੇ ਸਨ, ਉਹ ਬਹੁਤ ਅਮੀਰ ਸਨ। ਪਤਾ ਨਹੀਂ ਇਸ ਦੀ ਇਹ ਹਾਲਤ ਇਹੋ ਜਿਹੀ ਕਿਵੇਂ ਹੋ ਗਈ, ਇਸ ਨੂੰ ਭੀਖ ਮੰਗਣ ਦੀ ਨੌਬਤ ਆ ਗਈ। ਉਸ ਦੀ ਪੂਰੀ ਕਹਾਣੀ ਕੋਈ ਜਾਣਦਾ ਨਹੀਂ ਸੀ। ਇੱਕ ਸ਼ਾਮ ਨੂੰ ਉਹ ਹਰ ਰੋਜ਼ ਦੀ ਤਰ੍ਹਾਂ ਇਹੀ ਕੰਮ ਕਰ ਰਿਹਾ ਸੀ। ਉਸ ਨੂੰ ਲੱਗਿਆ ਹੁਣ ਚੱਲਣਾ ਚਾਹੀਦਾ ਹੈ। ਫਿਰ ਉਸ ਭਿਖਾਰੀ ਨੇ ਸੋਚਿਆ ਕਿ ਚਲੋ 5-10 ਮਿੰਟ ਹੋਰ ਬੈਠ ਜਾਂਦਾ ਹਾਂ। ਉਸੇ ਵਕਤ ਇੱਕ ਯਾਤਰੀ ਉੱਥੋਂ ਲੰਘਿਆ। ਉਹ ਬਹੁਤ ਤੇਜ਼ੀ ਵਿੱਚ ਸੀ, ਪਰ ਫਿਰ ਵੀ ਭਿਖਾਰੀ ਦੇ ਕੋਲ ਆ ਕੇ ਰੁਕ ਗਿਆ। ਉਸ ਨੇ ਕਟੋਰੇ ਨੂੰ ਦੇਖਿਆ, ਭਿਖਾਰੀ ਨੂੰ ਦੇਖਿਆ, ਫਿਰ ਕਟੋਰੇ ਨੂੰ ਦੇਖਿਆ ਤੇ ਫਟਾਫਟ ਆਪਣੀ ਜੇਬ ਵਿੱਚ ਹੱਥ ਪਾਇਆ, ਪਰਸ ਕੱਢਿਆ, 100-100 ਰੁਪਏ ਦੇ ਨੋਟ ਗਿਣਨ ਲੱਗਿਆ ਅਤੇ ਭਿਖਾਰੀ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਸ ਨੇ ਸੋਚਿਆ ਕਿ ਜੇ ਇੱਕ ਨੋਟ ਮਿਲ ਜਾਵੇ ਤਾਂ ਕੰਮ ਹੋ ਜਾਵੇ। ਉਸ ਆਦਮੀ ਨੇ 10 ਨੋਟ ਭਿਖਾਰੀ ਵੱਲ ਵਧਾਏ ਅਤੇ ਕਿਹਾ ਕਿ ਕਟੋਰਾ ਦੇਵੇਂਗਾ 1000 ਰੁਪਏ ਦਾ? ਭਿਖਾਰੀ ਸੋਚਣ ਲੱਗਾ, ਇੱਕ ਕਟੋਰੇ ਦੇ 1000 ਰੁਪਏ? ਇੰਨੇ ਵਿੱਚ ਉਸਨੇ ਹੋਰ ਨੋਟ ਕੱਢੇ ਤੇ ਬੋਲਿਆ, 2000 ਰੁਪਏ, ਕਟੋਰਾ ਦੇਵੇਂਗਾ? ਭਿਖਾਰੀ ਨੇ ਬਿਨਾਂ ਦੇਰੀ ਕੀਤੇ ਕਟੋਰਾ ਅੱਗੇ ਵਧਾ ਦਿੱਤਾ ਤੇ ਕਿਹਾ ਕਿ ਲਓ ਲਓ ਭਾਈ ਸਾਹਿਬ, ਲੈ ਜਾਓ। ਉਸ ਆਦਮੀ ਨੇ ਫਟਾਫਟ ਉਸ ਕਟੋਰੇ ਨੂੰ ਲੈ ਕੇ ਆਪਣੇ ਬੈਗ ਵਿੱਚ ਪਾਇਆ ਅਤੇ ਚਲਿਆ ਗਿਆ ਅਤੇ ਭਿਖਾਰੀ ਵੀ ਫਟਾਫਟ ਆਪਣਾ ਝੋਲਾ ਸਮੇਟ ਕੇ ਭੱਜਿਆ ਕਿ ਕਿਤੇ ਉਸ ਆਦਮੀ ਦਾ ਮਨ ਨਾ ਬਦਲ ਜਾਵੇ ਅਤੇ ਉਸ ਆਦਮੀ ਨੂੰ ਲੱਗ ਰਿਹਾ ਸੀ ਕਿ ਕਿਤੇ ਭਿਖਾਰੀ ਦਾ ਮਨ ਨਾ ਬਦਲ ਜਾਵੇ, ਕਿਤੇ ਵਾਪਸ ਨਾ ਮੰਗ ਲਵੇ ਕਟੋਰਾ। ਉਹ ਭੱਜ ਕੇ ਸਟੇਸ਼ਨ ਦੇ ਅੰਦਰ ਆਇਆ ਤੇ ਟ੍ਰੇਨ ਦਾ ਇੰਤਜ਼ਾਰ ਕਰਨ ਲੱਗਾ। ਜਿਵੇਂ ਹੀ ਟ੍ਰੇਨ ਆਈ, ਅੰਦਰ ਚਲਾ ਗਿਆ। ਪਿੱਛੇ ਮੁੜ-ਮੁੜ ਕੇ ਦੇਖਿਆ ਕਿ ਕਿਤੇ ਭਿਖਾਰੀ ਨਾ ਆ ਜਾਵੇ। ਟ੍ਰੇਨ ਨੇ ਹਾਰਨ ਵਜਾਇਆ, ਸਟੇਸ਼ਨ ਤੋਂ ਨਿਕਲੀ। ਉਸ ਆਦਮੀ ਨੇ ਸੁੱਖ ਦਾ ਸਾਹ ਲਿਆ ਕਿ ਚਲੋ ਸ਼ੁਕਰ ਆ, ਪਿੱਛੇ ਆਇਆ ਨਹੀਂ। ਆਪਣੇ ਬੈਗ ਵਿੱਚ ਹੱਥ ਪਾਇਆ ਤੇ ਕਟੋਰੇ ਦੇ ਵਜ਼ਨ ਨੂੰ ਟੋਹਣ ਲੱਗਿਆ ਕਿ ਕਿੰਨਾ ਕੁ ਭਾਰੀ ਹੈ। ਉਹ ਕਟੋਰਾ ਅੱਧਾ ਕਿੱਲੋ ਦਾ ਸੀ ਅਤੇ ਇਹ ਆਦਮੀ ਧਾਤੂਆਂ ਦਾ ਜਾਣਕਾਰ ਸੀ, ਜੌਹਰੀ ਸੀ। ਇਹ ਇੱਕ ਨਜ਼ਰ ਵਿੱਚ ਉਸ ਗੰਦੇ ਕਟੋਰੇ ਨੂੰ ਜੋ ਧੂਲ ਨਾਲ ਭਰਿਆ ਹੋਇਆ ਸੀ ਪਹਿਚਾਣ ਗਿਆ ਸੀ ਕਿ ਇਹ ਸੋਨੇ ਦਾ ਕਟੋਰਾ ਹੈ। ਉਹ ਬਹੁਤ ਖੁਸ਼ ਹੋ ਰਿਹਾ ਸੀ ਕਿ ਲੱਖਾਂ ਦਾ ਕਟੋਰਾ 2000 ਰੁਪਏ ਵਿੱਚ ਲੈ ਕੇ ਆ ਗਿਆ।
ਅਤੇ ਭਿਖਾਰੀ ਬਹੁਤ ਖੁਸ਼ ਹੋ ਰਿਹਾ ਸੀ ਕਿ ਕਟੋਰੇ ਦੇ 2000 ਰੁਪਏ ਦੇ ਕੇ ਕੋਈ ਮੂਰਖ ਚਲਿਆ ਗਿਆ। ਇਹ ਬਹੁਤ ਛੋਟੀ ਜਿਹੀ ਕਹਾਣੀ ਉਸ ਕਟੋਰੇ ਦੀ ਨਹੀਂ ਹੈ, ਉਸ ਭਿਖਾਰੀ ਦੀ ਨਹੀਂ ਹੈ, ਵਪਾਰੀ ਦੀ ਵੀ ਨਹੀਂ ਹੈ, ਉਸ ਜੌਹਰੀ ਦੀ ਵੀ ਨਹੀਂ ਹੈ। ਇਹ ਤੁਹਾਡੀ ਅਤੇ ਸਾਡੀ ਹੈ। ਸਾਨੂੰ ਇਹ ਜੋ ਜ਼ਿੰਦਗੀ ਮਿਲੀ ਹੈ, ਉਸ ਦੀ ਕਦਰ ਅਸੀਂ ਕਦੇ ਪਾਈ ਹੀ ਨਹੀਂ ਹੈ। ਸਾਨੂੰ ਲੱਗਦਾ ਹੈ ਕਿ ਮੈਂ ਇਸ ਕਾਬਿਲ ਹੈ ਹੀ ਨਹੀਂ, ਮੇਰੇ ਤੋਂ ਤਾਂ ਕੁਝ ਹੋਵੇਗਾ ਹੀ ਨਹੀਂ, ਮੈਂ ਤਾਂ ਜੋ ਮੇਰੇ ਕੋਲ ਹੈ ਉਸ ਸਭ ਲਈ ਹੀ ਪੈਦਾ ਹੋਇਆ ਹਾਂ, ਇਹ ਸਭ ਕਰਕੇ ਮੈਂ ਚਲਿਆ ਜਾਵਾਂਗਾ, ਮੈਂ ਜ਼ਿਆਦਾ ਕੁਝ ਅਚੀਵ ਕਰਨਾ ਹੀ ਨਹੀਂ, ਮੇਰਾ ਅੰਦਰ ਉਹ ਤਾਕਤ ਹੀ ਨਹੀਂ। ਅਸੀਂ ਆਪਣੇ ਇਸ ਦੁਰਲੱਭ ਮਨੁੱਖ ਤਨ ਦੀ ਕੀਮਤ ਨੂੰ ਕਦੇ ਪਹਿਚਾਣ ਹੀ ਨਹੀਂ ਪਾਉਂਦੇ। ਅਸੀਂ ਉਹੀ ਗੰਦਾ ਕਟੋਰਾ ਲੈ ਕੇ ਭੀਖ ਮੰਗ ਰਹੇ ਹਾਂ, ਭੁੱਲ ਗਏ ਹਾਂ ਕਿ ਇਹ ਸੋਨੇ ਦਾ ਕਟੋਰਾ ਹੈ, ਬਹੁਤ ਕੀਮਤੀ ਹੈ, ਜਿਸ ਦੀ ਵੈਲਿਊ ਜੇਕਰ ਤੁਸੀਂ ਸਮਝ ਲਈ ਤਾਂ ਤੁਹਾਡੀ ਜ਼ਿੰਦਗੀ ਵਿੱਚ ਬਦਲਾਅ ਆਉਣਾ ਸ਼ੁਰੂ ਹੋ ਜਾਵੇਗਾ। ਧੰਨਵਾਦ।